ਜੂਏ ਦੇ ਵਿੱਚ ਲੋਕ ਗੱਡੀਆਂ ਜਿੱਤਦੇ ਆ, ਮੋਟਰਸਾਈਕਲ ਜਿੱਤਦੇ ਆ, ਪੈਸਾ ਜਿੱਤਦੇ ਆ, ਲੋਕ ਅਨੇਕਾਂ ਚੀਜ਼ਾਂ ਜਿੱਤਦੇ ਆ ਜੂਏ ਦੇ ਵਿੱਚ। ਪਰ ਅੱਜ ਉਸ ਇਨਸਾਨ ਨਾਲ ਮਿਲਾਵਾਂਗੇ ਤੁਹਾਨੂੰ ਜਿਹਨੇ ਜੂਏ ਦੇ ਵਿੱਚ ਇੱਕ ਜਨਾਨੀ ਜਿੱਤ ਕੇ ਲਿਆਇਆ। ਬਹੁਤ ਸੋਹਣੀ ਸੁਨੱਖੀ ਕਿਸੇ ਦੀ ਜਨਾਨੀ ਆਪ ਜਿੱਤ ਕੇ ਲਿਆਇਆ, ਆਪਦੇ ਦਮ ਤੇ ਜਿੱਤ ਕੇ ਲਿਆਇਆ। ਹੁਣ ਉਹਦੇ ਨਾਲ ਗੱਲ ਕਰਾਵਾਂਗੇ, ਸਾਰਾ ਮਸਲਾ ਕੀ ਸੀ, ਸਾਰੀ ਗੱਲ ਕੀ ਸੀ, ਕਿਵੇਂ ਜਿੱਤ ਕੇ ਲਿਆਇਆ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਜੂਆ ਖੇਡਦੇ ਆ ਬਹੁਤ ਲੋਕ, ਪਰ ਇਹੋ ਜਿਹਾ ਜੂਆ ਤੁਸੀਂ ਪਹਿਲੀ ਵਾਰੀ ਸੁਣਿਆ ਹੋਊਗਾ। ਇਸ ਬੰਦੇ ਨੇ ਜੂਏ ਦੇ ਵਿੱਚ ਕੀ ਜਿੱਤਿਆ, ਕੀ ਜਿੱਤਿਆ, ਤੁਸੀਂ ਕੀ ਸੋਚ ਸਕਦੇ ਹੋ ਕੀ ਜਿੱਤਿਆ ਹੋਊਗਾ? ਗੱਲ ਕਰਦੇ ਆ, ਸਾਰੀ ਗੱਲ ਕੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਂ ਤੇਰਾ?
ਮੇਰਾ ਨਾਂ ਗੁਰਮੀਤ ਹੈ ਜੀ। ਪਿੰਡ 'ਚ ਮਜਨੂੰ ਕਹਿ ਦਿੰਦੇ ਜੀ।
ਪਿੰਡ 'ਚ ਮਜਨੂੰ ਕਹਿੰਦੇ ਆ, ਨਾਂ ਹੈਗਾ ਗੁਰਮੀਤ। ਅੱਛਾ ਬਈ ਤੇਰਾ ਨਾਂ ਕੀ ਹੈ?
ਮੇਰਾ ਨਾਂ ਗੁਲਾਬੋ।
ਗੁਲਾਬੋ। ਅੱਛਾ ਗੁਲਾਬੋ ਕਿ ਤੂੰ ਕਹਿੰਦਾ ਇਹਨੂੰ?
ਹਾਂਜੀ।
ਇਹ ਗੁਲਾਬੋ ਕਾਹਤੋਂ ਕਹਿੰਦਾ?
ਮੈਨੂੰ ਗੁਲਾਬੋ ਬਹੁਤ ਸੋਹਣੀ ਲੱਗਦੀ ਹੈ ਜੀ।
ਬਹੁਤ ਸੋਹਣੀ ਲੱਗਦੀ ਹੈ।
ਹਾਂਜੀ।
ਅੱਛਾ ਕਾਹਦੇ 'ਚ ਜਿੱਤੀ ਹੈ ਇਹ?
ਇਹ ਜੀ ਮੈਂ ਜੂਏ 'ਚ ਜਿੱਤੀ ਹੈ ਜੀ।
ਜੂਏ 'ਚ ਜਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਕਹਿੰਦਾ ਮੈਨੂੰ ਬਹੁਤ ਵਧੀਆ ਲੱਗਦੀ ਹੈ, ਬਹੁਤ ਪਿਆਰੀ ਲੱਗਦੀ ਹੈ। ਇਹਦਾ ਨਾਂ ਹੈਗਾ ਗੁਲਾਬੋ, ਇਹਦਾ ਨਾਂ ਹੈਗਾ ਮਜਨੂ। ਨਾਮ ਤੁਸੀਂ ਸੁਣੋ ਯਾਰ, ਨਾਮ ਕਿੰਨੇ ਸੋਹਣੇ ਆ ਹਨਾ। ਅੱਛਾ ਬਈ ਜੂਏ 'ਚ ਕਿਵੇਂ ਜਿੱਤ ਲਈ?
ਜੂਆ ਮੈਂ ਜੂਆ ਖੇਡਦਾ ਹੁੰਦਾ ਸੀਗਾ ਜੀ।
ਅੱਛਾ ਜੂਆ ਕਦੋਂ ਖੇਡਣ ਲੱਗਿਆ ਬਈ?
ਜੂਆ ਮੈਂ ਘੱਟੋ ਘੱਟ 10 ਸਾਲ ਦਾ ਸੀਗਾ, 10 11 ਸਾਲ ਦਾ, 15।
10 ਸਾਲ ਦਾ ਸੀਗਾ ਉਦੋਂ ਖੇਡਣ ਲੱਗਿਆ?
ਹਾਂਜੀ।
ਹੂੰ
ਜੂਆ ਖੇਡਦਾ ਹੁੰਦਾ ਸੀ ਮੈਂ, ਜੂਏ 'ਚ ਜਿੱਤ ਲਈ। ਕਿਤੇ ਜੂਆ ਹਾਰ ਜਾਂਦਾ ਸੀ, ਕਿਤੇ ਮੋਟਰਸਾਈਕਲ ਹਾਰਤਾ, ਕਿਤੇ ਜੀ ਮੈਂ ਟਰੈਕਟਰ ਹਾਰਤਾ, ਕਿਤੇ ਕਿਵੇਂ ਹਾਰਤਾ।
ਹੂੰ ਹਾਂ ਹਾਂ ਹਾਂ
ਅਤੇ ਜਦੋਂ ਮੈਂ ਜੂਆ ਖੇਡਦਾ ਹਾਰ ਜਾਂਦਾ ਕਿਤੇ, ਮੁੜ ਕੇ ਜੀ ਕਿਤੇ ਨਾ ਇਹ ਵੀ ਕਿਸੇ ਨੇ ਦਾਅ 'ਤੇ ਲਾਤੀ।
ਹਾਂ। ਅੱਛਾ ਦਾਅ ਤੇ ਲਾਤੀ। ਅੱਛਾ ਫੇਰ?
ਹਾਂ, ਦਾਅ 'ਤੇ ਲਾਤੀ ਜਦੋਂ ਜੀ, ਅਤੇ ਮੈਂ ਜਿੱਤ ਗਿਆ ਅਤੇ ਮੈਂ ਇਹਨੂੰ ਜੀ ਘਰੇ ਲੈ ਜਾਂਦਾ ਜੀ।
ਹੂੰ ਹੂੰ, ਹੁਣ ਜਿਹੜੀ ਤੇਰੀ ਪਹਿਲਾਂ ਤੇਰਾ ਪਹਿਲਾਂ ਹੀ ਵਿਆਹ ਹੋਇਆ ਕਹਿੰਦੇ?
ਹਾਂਜੀ, ਹੋਇਆ ਸੀਗਾ ਜੀ।
ਅੱਛਾ ਉਹ ਘਰ ਵਾਲੀ ਕੀ ਕਹਿੰਦੀ ਹੈ?
ਉਹ ਘਰ ਵਾਲੀ ਉਹ ਵੀ ਜੂਏ 'ਚ ਜਿੱਤੀ ਸੀਗੀ ਜੀ।
ਉਹ ਵੀ ਜੂਏ 'ਚ ਜਿੱਤੀ ਸੀ, ਕਹਿੰਦਾ ਪਹਿਲਾਂ ਵਾਲੀ ਵੀ ਜੂਏ 'ਚ ਜਿੱਤੀ। ਅੱਛਾ ਉਹ ਤੂੰ ਆਪਦੀ ਘਰ ਵਾਲੀ ਉਹ ਵੀ ਦਾਅ ਤੇ ਲਾਈ ਸੀਗੀ?
ਹੈਂ, ਦਾਅ 'ਤੇ ਲਾਈ ਸੀਗੀ ਜੀ।
ਅੱਛਾ ਤੂੰ ਹਾਰਿਆ ਨਹੀਂ ਪਰ ਤੂੰ ਜਿੱਤ ਲਿਆ।
ਹਾਂ, ਹਾਰਿਆ ਨਹੀਂ ਜੀ। ਹਾਂ, ਜਿੱਤ ਲਿਆ, ਇਹਨੂੰ ਵੀ ਜਿੱਤ ਲਿਆਂਦਾ ਜੀ।
ਅੱਛਾ ਇਹਨੂੰ ਜਿੱਤ ਲਿਆ। ਅੱਛਾ ਤੇਰਾ ਨਾਂ ਕੀ ਸੀਗਾ?
ਮੇਰਾ ਨਾਂ ਗੁਲਾਬੋ।
ਅੱਛਾ ਤੂੰ ਹੁਣ ਜੂਏ 'ਚ ਹਾਰੀ ਆ, ਤੇ ਜਿਹੜਾ ਤੈਨੂੰ ਜਿਹਦੀ ਘਰ ਵਾਲੀ ਸੀ ਤੂੰ ਪਹਿਲਾਂ, ਅੱਛਾ ਉਹ ਕਿਵੇਂ ਤੈਨੂੰ ਦਾਅ ਤੇ ਲਾਇਆ ਸੀ ਉਹਨੇ?
ਹਾਂਜੀ, ਉਹਨੇ ਵੀ ਮੈਨੂੰ ਦਾਅ 'ਤੇ ਲਾਇਆ ਸੀ। ਮੈਂ ਪਹਿਲਾਂ ਵੀ 10 ਬੰਦਿਆਂ 'ਚ ਰਹਿ ਕੇ ਆਈ ਹਾਂ।
10 ਬੰਦਿਆਂ 'ਚ ਰਹਿ ਕੇ ਮਤਲਬ?
10 ਜਣਿਆਂ ਦੇ ਜਾਂ ਜੂਏ 'ਚ ਜਿੱਤ ਹਾਰ ਕੇ ਆਈ ਹਾਂ।
ਅੱਛਾ ਮਤਲਬ ਤੁਸੀਂ ਐਂ ਕਹਿਣੇ ਚਾਹੁੰਦੇ ਹੋ ਵੀ ਪਹਿਲਾਂ ਵੀ ਮੈਂ ਐਂ ਹਾਰਦੀ ਆਈ ਆ, ਕਦੇ ਉਹਦੇ ਕੋਲੋਂ ਹਾਰ ਗਈ, ਕਦੇ ਉਹਦੇ ਕੋਲੋਂ, ਇਦਾਂ ਹੀ ਜਿਵੇਂ ਇਹ ਲਿਆਇਆ ਹੁਣ ਕੱਲ੍ਹ ਨੂੰ ਇਹ ਹਾਰ ਗਿਆ ਫਿਰ
ਹਾਂਜੀ। ਹਾਂਜੀ, ਕੱਲ੍ਹ ਨੂੰ ਫਿਰ ਹੋਰ ਕੋਲ ਜਾ ਵੜੂੰਗੀ।
ਕੱਲ੍ਹ ਫਿਰ ਹੋਰ ਕਹਿੰਦੇ ਹੁੰਦੇ ਨਾ ਤੁੰਗ ਵਾਲੀ ਮੰਡੀ, ਬੱਕਰੀਆਂ ਵਾਲੀ ਮੰਡੀ, ਉਹਦੇ ਵਾਂਗੂ ਬਣੀ ਪਈ ਹੈ, ਕਦੇ ਉਹਦੇ ਕੋਲ ਜਾ ਵੜਦੀ, ਕਦੇ ਉਹਦੇ ਕੋਲ ਜਾ ਵੜਦੀ ਆ, ਉਹ ਗੱਲ ਬਣੀ ਪਈ ਆ ਬਾਈ ਨਾਲ। ਅੱਛਾ ਬਾਈ ਤੈਨੂੰ ਲੱਗਦਾ ਵੀ ਇਹ ਤੇਰੇ ਕੋਲ ਹੁਣ ਇਹ ਖੜ ਜੂਗੀ ਅੱਗੇ ਤੋਂ, ਵੀ ਤੂੰ ਹੋਰ ਚੀਜ਼ਾਂ ਵੀ ਜਿੱਤੇਂਗਾ ਤੇ ਇਹ ਨਹੀਂ ਹਾਰਦਾ?
ਹਾਂਜੀ, ਮੈਨੂੰ ਐਂ ਲੱਗਦਾ ਵੀ ਇਹ ਨਹੀਂ ਹਾਰਦਾ ਜੀ ਇਹ ਤੋਂ ਬਾਅਦ।
ਕਿਵੇਂ ਪਿਆਰ ਹੋ ਗਿਆ ਇਹਦੇ ਨਾਲ?
ਹਾਂਜੀ, ਪਿਆਰ ਹੋ ਗਿਆ ਜੀ, ਪੱਕਾ ਹੀ ਪਿਆਰ ਹੋ ਗਿਆ ਜੀ ਇਹਦੇ ਨਾਲ।
ਹੁਣ ਲਾਏਂਗਾ ਦਾਅ ਤੇ ਇਹਨੂੰ?
ਹਾਂ, ਨਹੀਂ ਦਾਅ 'ਤੇ ਜੀ ਨਹੀਂ ਲਾਉਂਦੇ ਜੀ।
ਹੈਂ? ਕਿਉਂ?
ਹਾਂ,
ਤੇ ਪੁਰਾਣੀ ਨੂੰ ਲਾਏਗਾ ਹੈ?
ਹੈਂ, ਪੁਰਾਣੀ ਨੂੰ ਲਾ ਦਿਆਂਗੇ ਜੀ।
ਪੁਰਾਣੀ ਨੂੰ ਲਾ ਦਿਆ ਕਰਾਂਗੇ। ਕਹਿੰਦਾ ਇਹਨੂੰ ਨਹੀਂ ਲਾਉਂਦਾ, ਇਹਦੇ ਨਾਲ ਮੈਨੂੰ ਪਿਆਰ ਹੋ ਗਿਆ। ਇਹ ਤਾਂ ਤੁੰਗ ਵਾਲੀ ਮੰਡੀਆਂ ਦੇ ਬੱਕਰੀਆਂ ਨਹੀਂ ਹੁੰਦੀਆਂ, ਉਵੇਂ ਬਣੀ ਪਈ ਆ। ਕਦੇ ਉਹ ਲੈ ਜਾਂਦਾ, ਕਦੇ ਉਹ ਲੈ ਜਾਂਦਾ ਇਹਨੂੰ, ਕਦੇ ਉਹ ਲੈ ਜਾਂਦਾ। ਕਹਿੰਦੀ ਮੈਂ 10 ਥਾਂ ਪਹਿਲਾਂ ਵੀ ਜਾ ਕੇ ਆਈ ਹਾਂ, ਕਿਵੇਂ ਵੀ ਉਹ ਹਾਰ ਗਿਆ, ਫਿਰ ਮੈਂ ਅਗਲੇ ਕੋਲ ਜਾ ਵੜੀ, ਫਿਰ ਉਹ ਹਾਰ ਗਿਆ, ਫਿਰ ਅਗਲੇ ਕੋਲ ਜਾ ਵੜੀ। ਅੱਛਾ, ਤੈਨੂੰ ਪਿਆਰ ਨਹੀਂ ਹੋਇਆ ਕਿਸੇ ਨਾਲ?
ਪਿਆਰ ਤਾਂ ਬਸ ਇਹਦੇ ਨਾਲ ਹੀ ਹੋਇਆ, ਹੋਰ ਨਾਲ ਨਹੀਂ ਹੋਇਆ।
ਪਹਿਲਾਂ ਕਿਸੇ ਹੋਰ ਨਾਲ ਹੋਇਆ ਨਹੀਂ?
ਨਹੀਂ।
ਕਿਤੇ ਉਹ ਗੱਲ ਤਾਂ ਨਹੀਂ ਤੇਰੇ ਕੋਲ ਆ ਗਿਆ ਇਹ? ਆ ਕੀ ਆ? ਆ ਕੀ ਆ?
ਇਹ ਜੀ ਮੈਂ ਬਹੁਤ ਸ਼ੌਕੀਨ ਆ ਜੀ।
ਸ਼ੌਕੀਨ?
ਹਾਂਜੀ।
ਇਹ ਕੀ ਆ, ਕੰਘਾ?
ਹਾਂਜੀ, ਕੰਘਾ ਜੀ, ਕੰਘਾ।
ਕੰਘਾ ਵੀ ਰੱਖਦਾ ਹੈ?
ਹਾਂਜੀ, ਕੰਘਾ ਵੀ ਰੱਖਦਾ ਜੀ।
ਹੋਰ ਕੀ ਰੱਖਦਾ?
ਹੋਰ ਸੈਂਟ ਸੁੰਟ ਵੀ ਸਾਰਾ ਕੁਝ ਰੱਖੀਦਾ ਜੀ, ਤੇਲ ਰੱਖੀਦਾ ਜੀ।
ਪੱਲੀ ਵੀ ਰੱਖਦਾ?
ਹਾਂਜੀ।
ਤੁਸੀਂ ਦੇਖੋ, ਕਹਿੰਦਾ ਮੈਂ ਕੰਘਾ ਰੱਖਦਾ, ਸ਼ੌਕੀਨ ਆ ਮੁੰਡਾ, ਕੰਘਾ ਜੇਬ ਦੇ ਵਿੱਚ ਪਾਈ ਬੈਠਾ, ਵੇਖੋ ਕੰਘਾ ਫੇਰੀ ਜਾਂਦਾ, ਕਹਿੰਦਾ ਮੈਂ ਸ਼ੌਕੀਨ ਆ, ਤੇਲ ਰੱਖਦਾ, ਸੈਂਟ ਰੱਖਦਾ। ਮੈਂ ਕਿਹਾ ਪੱਲੀ ਨਹੀਂ ਰੱਖਦਾ ਫਿਰ। ਅੱਛਾ, ਤੈਨੂੰ ਕੀ ਲੱਗਦਾ, ਤੂੰ ਇਹਦੇ ਨਾਲ ਹੁਣ ਟਿਕੇਂਗੀ?
ਹਾਂਜੀ, ਮੈਂ ਟਿਕੂੰਗੀ।
ਟਿਕੇਂਗੀ?
ਹਾਂਜੀ।
ਪਹਿਲਾਂ ਜਿੰਨੇ ਵੀ ਤੇਰੇ 10 ਪਹਿਲਾਂ ਹੋਏ ਆ, ਉਹਨਾਂ ਨਾਲ ਪਿਆਰ ਹੋਇਆ ਕਦੇ?
ਨਾ ਨਾ, ਉਹਨਾਂ ਨਾਲ ਤਾਂ ਧੱਕਾ ਹੀ ਕਰਦੇ ਸੀ ਉਹਦਾ ਮੈਨੂੰ।
ਤੁਸੀਂ ਦੇਖ ਸਕਦੇ ਹੋ ਦੋਸਤੋ, ਕਹਿੰਦੇ ਹੁੰਦੇ ਆ ਨਾ ਵੀ ਕਿਸਮਤ ਜਾਗ ਜਾਂਦੀ ਆ। ਇਸ ਦਾ ਜਿਹੜਾ ਨਾਂ ਸੀਗਾ ਮਜਨੂ ਪਿਆ ਸੀ, ਉਹ ਕਾਹਤੋਂ ਪਿਆ ਸੀਗਾ ਬਈ? ਮਜਨੂ ਕਾਹਤੋਂ ਨਾਂ ਪਿਆ ਸੀ?
ਮਜਨੂੰ ਮੇਰਾ ਨਾਂ ਐਂ ਪਿਆ ਸੀਗਾ ਜੀ, ਮੈਂ ਹਰ ਇੱਕ ਤੋਂ ਕਲੰਕ ਹੀ ਲੈਂਦਾ ਸੀਗਾ।
ਕਲੰਕ ਮਤਲਬ?
ਕਲੰਕ ਦਾ ਜੀ, ਕਦੇ ਕਿਸੇ ਨੂੰ ਛੇੜਤਾ, ਕਦੇ ਕਿਸੇ ਨੂੰ ਛੇੜਤਾ।
ਕਿਹਦੇ ਮੈਂ ਕੁੜੀਆਂ ਨੂੰ ਛੇੜਤਾ?
ਹਾਂ, ਕੁੜੀ ਨੂੰ ਛੇੜਤਾ ਜੀ। ਕਿਤੇ ਕੁੱਟ ਪੈ ਗਈ, ਕਿਤੇ ਕਿਤੇ ਕੁੱਟ ਪੈ ਗਈ।
ਪੰਚਾਇਤਾਂ ਵੀ ਹੋਈਆਂ?
ਹੈਂ? ਪੰਚਾਇਤ 'ਚ ਵੀ ਅਗਲਾ ਸੱਦ ਲੈਂਦਾ ਸੀਗਾ ਜੀ।
ਫੇਰ?
ਤੇ ਉਦੋਂ ਬਾਅਦ ਜੀ ਕਿਤੇ ਮੁੜ ਕੇ ਮੈਨੂੰ ਮਜਨੂੰ ਕਹਿਣ ਲੱਗ ਗਏ ਜੀ ਉਦੋਂ ਬਾਅਦ। ਹਾਂਜੀ। ਤੇ ਉਦੋਂ ਬਾਅਦ ਕੀ ਹੋਇਆ ਜੀ, ਜਦੋਂ ਮੈਂ ਸਾਰਾ ਮਖੀਤ ਆਪਾਂ ਨੂੰ ਕਿਸੇ ਨੇ ਘਰੇ ਨਹੀਂ ਵੜਨ ਦੇਣਾ, ਬੁਲਾਉਣਾ ਨਹੀਂ।
ਅੱਛਾ, ਉਦੋਂ ਤੇਰਾ ਵਿਆਹ ਹੋਇਆ ਸੀ?
ਉਦੋਂ ਵਿਆਹ ਮੇਰਾ ਨਹੀਂ ਹੋਇਆ ਸੀਗਾ ਜੀ। ਹਾਂ, ਨਹੀਂ ਹੋਇਆ ਸੀ। ਫਿਰ ਮੈਨੂੰ ਕਿਤੇ ਮੈਨੂੰ ਪਤਾ ਲੱਗਿਆ ਜੀ।
ਰਿਸ਼ਤਾ ਨਹੀਂ ਹੁੰਦਾ ਸੀ ਕਿ ਕਿਵੇਂ ਸੀ?
ਰਿਸ਼ਤਾ ਹੁੰਦਾ ਨਹੀਂ ਸੀਗਾ ਜੀ। ਤੇ ਉਦੋਂ ਬਾਅਦ ਮੈਨੂੰ ਪਤਾ
ਤਾਂ ਕਰਕੇ ਕੁੜੀਆਂ ਛੇੜਦਾ ਸੀ?
ਨਾ ਜੀ, ਉਹਦਾ ਕੋਈ ਰਿਸ਼ਤਾ ਹੁੰਦਾ ਨਹੀਂ ਸੀ, ਤਾਂ ਕਰਕੇ ਹੀ ਉਹ ਵੀ ਮੈਂ ਕੀ ਹੈ ਕਿ ਮੇਰਾ ਘਰ ਵਸ ਜੇ, ਐਂ ਕਰਦੇ ਆ।
ਫੇਰ?
ਉਦੋਂ ਬਾਅਦ ਕੀ ਗੱਲ ਹੋਈ ਜੀ, ਤੇ ਕਿਤੇ ਮੈਨੂੰ ਪਤਾ ਲੱਗਿਆ ਵੀ ਕਿਤੇ ਮੰਨ ਲਓ ਕੋਈ ਦਾਅ ਤੇ ਜੂਏ ਦੇ ਵਿੱਚ ਕੋਈ ਜਨਾਨੀ ਦਾਅ ਤੇ ਲਾਉਂਦੇ ਆ। ਤੇ ਉਦੋਂ ਬਾਅਦ ਕੀ ਹੋਇਆ, ਤੇ ਮੈਂ ਉੱਥੇ ਜਾ ਵੜਿਆ। ਉਦੋਂ ਬਾਅਦ ਮੈਂ ਜੂਆ ਖੇਡਣ ਲੱਗ ਗਿਆ ਜੀ ਉੱਥੇ। ਕਿਤੇ ਹਾਰ ਗਿਆ, ਕਿਤੇ ਜਿੱਤ ਗਿਆ, ਕਿਤੇ ਹਾਰ।
ਤੇਰੇ ਕੋਲ ਤਾਂ ਜਨਾਨੀ ਹੈ ਨਹੀਂ ਸੀ, ਫਿਰ ਤੂੰ ਕੀ ਲਾਇਆ ਫਿਰ?
ਪੈਸੇ ਲਾਏ ਸੀ 5 ਲੱਖ ਜੀ।
ਅੱਛਾ, ਪੈਸੇ ਲਾਏ, ਫਿਰ?
ਫਿਰ ਉਦੋਂ ਬਾਅਦ ਜੀ ਮੈਂ ਹਾਰ ਗਿਆ। ਹਾਰ ਗਿਆ ਤੇ ਹਾਰ ਗਿਆ, ਜਿੱਤ ਗਿਆ, ਹਾਰ ਗਿਆ। ਉਦੋਂ ਬਾਅਦ ਮੈਂ ਇਹਨੂੰ ਜਿੱਤ ਲੈਂਦਾ, ਮੇਰਾ ਵਿਆਹ ਹੋ ਗਿਆ ਜੀ।
ਅੱਛਾ, ਫਿਰ ਜਦੋਂ ਤੂੰ ਉੱਥੇ ਹਾਰ ਗਿਆ, ਫਿਰ ਅੱਛਾ, ਤੇ ਫਿਰ ਤੇਰਾ ਵਿਆਹ ਹੋ ਗਿਆ, ਫਿਰ ਤੇਰਾ ਵਿਆਹ ਹੋ ਗਿਆ ਕਿਸੇ ਹੋਰ ਨਾਲ?
ਨਾ, ਇਸੇ ਨਾਲ ਹੋ ਗਿਆ ਸੀ, ਇਹਨੂੰ ਜਿੱਤ ਕੇ ਲਿਆਂਦਾ ਸੀ ਜੀ।
ਨਹੀਂ, ਪਹਿਲਾਂ ਵੀ ਤੇਰਾ ਵਿਆਹ ਹੋਇਆ, ਫਿਰ ਉਹ ਕਿੱਥੋਂ ਲਿਆਇਆ ਤੂੰ?
ਉਹ ਵੀ ਇਸੇ ਜੂਏ 'ਚ ਜਿੱਤ ਕੇ ਲਿਆਂਦਾ।
ਅੱਛਾ, ਉਹ ਵੀ ਤੂੰ ਜੂਏ 'ਚ ਜਿੱਤੀ ਹੈ ਤੇ ਇਹਨੂੰ ਵੀ ਜੂਏ 'ਚ ਜਿੱਤ ਲਿਆ।
ਹਾਂਜੀ।
ਅੱਛਾ, ਫਿਰ ਉਹ ਮੰਡੀ ਦੇ ਚੋਂ ਜਾਣ ਲੱਗ ਗਿਆ, ਫਿਰ ਉਹ ਮੰਡੀ 'ਚ ਤੂੰ ਦੋ ਜਿੱਤ ਲਿਆ ਇੱਕ ਦੀ ਥਾਂ।
ਹਾਂ, ਦੋ ਜਿੱਤ ਲਿਆ।
ਫਿਰ ਕਿਸੇ ਪਿੰਡ ਵਾਲੇ ਨੇ ਇਤਰਾਜ਼ ਨਹੀਂ ਕੀਤਾ ਵੀ ਤੂੰ ਆਹ ਕੀ ਕੰਮ ਕਰਦਾ?
ਨਾ, ਕਿਸੇ ਨੇ ਇਤਰਾਜ਼ ਨਹੀਂ ਕੀਤਾ ਜੀ। ਕਿਸੇ ਨੇ ਨਹੀਂ ਕੀਤਾ ਇਤਰਾਜ਼।
ਵੀ ਉਹ ਗੱਲ ਤਾਂ ਨਹੀਂ ਕਿਤੇ ਵੀ ਪਿੰਡ ਵਾਲੇ ਤੈਨੂੰ ਕਹਿੰਦੇ ਹੁਣ ਤੂੰ ਕੈਮਰੇ ਮੂਹਰੇ ਦੱਸਦਾ ਨਾ ਹੋਵੇਂ?
ਨਾ ਜੀ, ਕਿਸੇ ਨੇ ਨੀ- ਕੋਈ ਇਤਰਾਜ਼ ਨਹੀਂ ਕਿਸੇ ਨੂੰ ਕੋਈ।
ਹੂੰ। ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਹਾਂ ਹਾਂਜੀ।
ਅੱਛਾ, ਹੁਣ ਤੈਨੂੰ ਲੱਗਦਾ ਵੀ ਇਹ ਤੈਨੂੰ ਸੁੱਖ ਦੇਊਗਾ?
ਹਾਂਜੀ ਹਾਂ, ਮੈਨੂੰ ਬਹੁਤ ਸੁੱਖ ਦਊ।
ਅੱਛਾ, ਪਹਿਲਾਂ ਜਿਹਦੇ ਕੋਲ ਕਿਸੇ ਕੋਲ ਰਹੀ ਹੈ ਤੂੰ, ਉਹਨਾਂ ਨਾਲ ਕੋਈ ਗੱਲਬਾਤ, ਉਹਨਾਂ ਬਾਰੇ ਕੁਝ ਦੱਸੋਗੇ?
ਕੁਛ ਵੀ ਨਹੀਂ, ਬਸ ਵਧੀਆ ਰੱਖਦੇ ਸੀ ਉਹ ਵੀ, ਤੇ ਇਹ ਮੈਨੂੰ ਵਧੀਆ ਇਦੋਂ ਵੱਧ ਰੱਖਦੇ ਆ।
ਹੂੰ। ਇਹ ਕੀ ਕੀ ਲਿਆ ਕੇ ਦਿੰਦਾ?
ਇਹ ਤਾਂ ਮੈਨੂੰ ਭੁਜੀਆ, ਚਿਪਸ, ਕੁਰਕੁਰੇ ਸਾਰਾ ਕੁਛ ਹੀ ਲਿਆ ਕੇ ਦਿੰਦੇ ਆ, ਬਰਗਰ ਵੀ ਲਿਆ ਕੇ ਦਿੰਦੇ ਆ।
ਇਹ ਹੋਰ ਕੋਈ ਜਿੱਤ ਲਿਆ, ਫਿਰ ਤੇਰਾ ਕੀ ਬਣੂਗਾ?
ਨਹੀਂ, ਹੋਰ ਤਾਂ ਨਹੀਂ ਲਿਆਉਂਦੇ। ਲਿਆਉਂਦੇ ਤਾਂ ਨਹੀਂ?
ਨਹੀਂ, ਪਹਿਲਾਂ ਜਿਹੜੀ ਉਹ ਹੈ।
ਇਹਨਾਂ ਨੂੰ ਪਤਾ, ਲਿਆਉਂਦੇ ਤਾਂ ਨਹੀਂ?
ਨਹੀਂ ਲਿਆਉਂਦੇ।
ਉਧਰ ਗੱਲ ਕਰ, ਮੇਰੇ ਵੱਲ ਕੀ ਹੈ?
ਨਹੀਂ, ਨਹੀਂ ਲਿਆਉਂਦੇ ਜੀ।
ਹਾਂ ਹਾਂ, ਲਿਆਓ ਜੀ ਨਾ, ਠੀਕ ਆ।
ਹਾਂ ਹਾਂਜੀ।
ਇਹ ਕਹਿੰਦੇ ਨਹੀਂ ਲਿਆਉਂਦੇ।
ਮੈਂ ਤਾਂ ਤੇਰਾ ਹੀ ਜੀ, ਮੈਂ ਤੇਰਾ ਬਣ ਕੇ ਰਹਿ ਗਿਆ ਜੀ। ਸਾਰੀ ਉਮਰ ਪਿਆਰ ਕਰੂੰਗਾ, ਤੇਰੇ ਬਿਨਾਂ ਨਹੀਂ ਮੈਂ ਮਰਦਾ ਜੀ, ਇਕੱਲਾ ਤੇਰੇ ਨਾਲ ਰਹੂੰਗਾ ਜੀ, ਤੁਹਾਡੇ ਨਾਲ ਹੀ।
ਕਿੰਨਾ ਪਿਆਰ ਕਰਦਾ ਤੈਨੂੰ ਇਹ ਤਾਂ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਪਿਆਰ ਕਰਦਾ। ਅੱਛਾ, ਜਿਹੜਾ ਇਹ ਸੂਟ ਪਵਾ ਕੇ ਦਿੱਤਾ ਇਹਨੂੰ, ਇਹ ਤੂੰ ਲੈ ਕੇ ਦਿੱਤਾ ਇਹਨੂੰ?
ਹਾਂਜੀ, ਮੈਂ ਹੀ ਲੈ ਕੇ ਦਿੱਤਾ ਜੀ।
ਕਿੱਥੋਂ ਲੈ ਕੇ ਆਇਆ?
ਬਠਿੰਡੇ ਲਿਆਂਦਾ ਸੀਗਾ ਜੀ।
ਬਠਿੰਡੇ ਲੈ ਕੇ ਆਇਆ?
ਹਾਂ, ਮਾਲ ਚੋਂ ਲੈ ਕੇ ਆਂਦਾ ਮਾਲ ਚੋਂ।
ਮਾਲ ਚੋਂ।
ਹਾਂਜੀ।
ਵਾਹ ਵਾਹ, ਕਿਆ ਬਾਤ ਆ। ਕਹਿੰਦਾ ਇਹਨੂੰ ਮੈਂ ਛੱਡਦਾ ਨਹੀਂ, ਕਿੰਨਾ ਸੋਹਣਾ ਬੋਲਦਾ। ਤੈਨੂੰ ਮੈਂ ਰੱਖੂੰ, ਮੈਂ ਪਿਆਰ ਨਾਲ ਰੱਖੂੰ, ਜੇ ਤੂੰ ਮਰੇਂਗੀ ਮੈਂ ਤੇਰੇ ਨਾਲ ਮਰੂੰਗਾ, ਐ ਫਲਾਣਾ ਤੇ। ਅੱਛਾ, ਇਹਨੂੰ ਘੁਮਾਏਂਗਾ ਵੀ ਫਿਰ?
ਹਾਂ, ਘੁਮਾਵਾਂਗੇ ਜੀ।
ਕਿੱਥੇ ਕਿੱਥੇ ਲੈ ਕੇ ਜਾਏਂਗਾ?
ਇਹਦੇ ਸਾਰੇ ਸ਼ੌਂਕ ਪੂਰੇ ਕਰਾਂਗੇ ਜੀ।
ਸਾਰੇ ਸ਼ੌਂਕ ਪੂਰੇ ਕਰਾਂਗੇ।
ਹਾਂਜੀ।
ਕਿਤੇ ਉਹ ਨਾ ਹੋਵੇ ਮਜਨੂ ਗੱਲ, ਕਿਤੇ ਉਹ ਨਾ ਹੋ ਜੇ ਜਿਵੇਂ ਪਹਿਲਾਂ ਤੂੰ ਇੱਕ ਜਿੱਤ ਕੇ ਲਿਆਇਆ, ਹੁਣ ਇਹਨੂੰ ਜਿੱਤ ਕੇ ਲਿਆਇਆ, ਹੁਣ ਹੋਰ ਕੋਈ ਜਿੱਤ ਕੇ ਲਿਆਏਗਾ, ਫਿਰ ਉਹਦੇ ਨਾਲ ਪਿਆਰ ਹੋ ਗਿਆ ਫਿਰ ਤੈਨੂੰ।
ਨਾ ਜੀ, ਆਪਾਂ ਕੰਮ ਛੱਡ ਦੇਣਾ, ਆਪਣਾ ਘਰ ਵਸ ਗਿਆ ਤੇ ਇਹਨੂੰ ਮੈਂ ਚੰਡੀਗੜ੍ਹ ਵੀ ਘੁਮਾਊਂਗਾ, ਸਾਰਾ ਘੁਮਾਊਂਗਾ ਜੀ।
<laughs> ਕਿਆ ਬਾਤ ਆ।
ਸ਼ਿਮਲਾ ਵੀ।
ਸ਼ਿਮਲਾ ਵੀ, ਕਿਆ ਬਾਤ ਆ। ਕਹਿੰਦਾ ਮੈਨੂੰ ਸਾਰਾ ਕੁਝ ਘੁਮਾਊਂਗਾ, ਸ਼ਿਮਲਾ ਸ਼ੁਮਲਾ ਸਾਰਾ ਘੁਮਾਊਂਗਾ। ਹੁਣ ਕਹਿੰਦਾ ਕੰਮ ਹੀ ਛੱਡ ਦੂੰਗਾ। ਅੱਛਾ, ਹੁਣ ਕੰਮ ਤੂੰ ਛੱਡ ਦੇਂਗਾ, ਫਿਰ ਕਰੇਂਗਾ ਕੀ?
ਕੰਮ ਮਿਹਨਤ ਕਰਾਂਗੇ ਜੀ ਆਪਦਾ ਚੱਲ।
ਮਿਹਨਤ ਕੀ ਕਰੇਂਗਾ?
ਮਿਹਨਤ ਆਹ ਹੈ, ਮਿਹਨਤ ਮਜ਼ਦੂਰੀ ਕਰਾਂਗੇ ਜੀ।
ਮਜ਼ਦੂਰੀ ਕੀ? ਮਜ਼ਦੂਰੀ ਜਦੋਂ ਤੂੰ ਹੁਣ ਕਿੰਨੇ ਰੁਪਏ ਕਮਾਉਣਾ, ਤੂੰ ਕੁੜੀਆਂ ਜਿੱਤ ਲੈਣਾ, ਪੈਸੇ ਜਿੱਤ ਲੈਣਾ, ਗੱਡੀਆਂ ਜਿੱਤ ਲੈਣਾ, ਫਿਰ ਤੂੰ ਮਜ਼ਦੂਰੀ ਕਿਵੇਂ ਕਰ ਲੇਗਾ?
ਉਹਦਾ ਕਰ ਲਾਂਗੇ ਜੀ, ਉਹ ਪੱਕਾ ਕਰਾਂਗੇ ਵੀ ਮੰਨ ਲਾ ਹੁਣ ਉਹ ਕੰਮ ਛੱਡ ਦੇਣਾ ਜੀ ਆਪਾਂ ਬਸ।
ਕਿਉਂ ਛੱਡਣਾ ਕਾ ਤੂੰ?
ਆਪਣਾ ਬਸ ਘਰ ਵਸ ਗਿਆ ਜੀ ਤਾਂ ਕਰਕੇ।
ਘਰ ਵਸ ਗਿਆ।
ਹਾਂਜੀ।
ਅੱਛਾ, ਇਹਨੂੰ ਹੁਣ ਤੂੰ ਕੰਮ ਛਡਾਏਂਗੀ ਕਿ ਲਾਏਂਗੀ ਉਹ ਕੰਮ 'ਚ ਹੀ?
ਇਹ ਤਾਂ ਜੀ ਆਪ ਦਾ ਵੇਖਣਾ, ਮੈਂ ਤਾਂ ਹੁਣ ਘਰੇ ਰਹਿਣਾ।
ਹੂੰ।
ਮੈਂ ਤਾਂ ਖਰਚਾ ਲਿਆ ਕੇ ਦੇਣਗੇ ਤਾਂ ਖਾ ਲਿਆ ਕਰੂੰਗੀ, ਨਹੀਂ ਬੈਠੀ ਰਿਹਾ ਕਰੂੰਗੀ।
ਕਿਆ ਬਾਤ ਆ, ਕਿਆ ਬਾਤ ਆ, ਬਹੁਤ ਸੋਹਣਾ। ਅੱਛਾ, ਤੈਨੂੰ ਐ ਇਤਰਾਜ਼ ਨਹੀਂ ਹੈਗਾ ਵੀ ਇਹ ਥੋੜੀ ਜਿਹੀ ਪੱਕੇ ਰੰਗ ਦੀ ਹੈ?
ਨਾ ਜੀ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ।
ਮੈਨੂੰ ਕੋਈ ਇਤਰਾਜ਼ ਨਹੀਂ ਪੱਕੇ ਰੰਗ।
ਮੈਂ ਕਿਹੜਾ ਬੜਾ ਸੋਹਣਾ।
ਮੇਰਾ ਕਿਹੜਾ ਪੁੰਨੂ ਤੇ ਮੜੰਗਾ ਪੈਂਦਾ ਜੀ।
ਕਿਆ ਬਾਤ ਆ। ਕਹਿੰਦਾ ਮੈਂ ਕਿਹਾ ਇਹ ਮਾੜਾ ਜਿਹਾ ਪੱਕੇ ਰੰਗ ਦੀ ਤੈਨੂੰ ਪਿਆਰੀ ਹੈਗੀ ਆ। ਕਹਿੰਦਾ ਮੈਂ ਕਿਹੜਾ ਪੁੰਨੂ ਦਾ ਮੜੰਗਾ ਪੈਂਦਾ ਹੈ ਮੇਰੇ ਤੇ। ਅੱਛਾ ਬਾਈ, ਜਿਵੇਂ ਤੂੰ ਹੁਣ ਬੋਦੀਆਂ ਰੱਖਦਾ, ਤੂੰ ਕੱਪੜੇ ਪਾ ਕੇ ਰੱਖਦਾ ਸੋਹਣੇ ਸੁਨੱਖੇ, ਸਾਰੀ ਉਮਰ ਐਂ ਪਾ ਕੇ ਰੱਖੇਂਗਾ?
ਹਾਂਜੀ, ਐਂ ਪਾ ਕੇ ਰੱਖਾਂਗੇ।
ਕਿਤੇ ਉਹ ਗੱਲ ਤਾਂ ਨਹੀਂ ਕਿਤੇ ਕੱਲ ਨੂੰ ਤੂੰ ਮਜ਼ਦੂਰੀ ਕਰਦਾ ਹੋਇਆ ਲਿਬੜਿਆ ਤਿਬੜਿਆ ਘਰੇ ਐਵੇਂ ਤੈਨੂੰ ਪਿਆਰ ਹੀ ਨਾ ਕਰੇ ਤੈਨੂੰ ਇਹ।
ਨਾ ਜੀ, ਐਂ ਨਹੀਂ ਹੋ ਸਕਦਾ ਜੀ।
ਕਿੰਨੇ ਦਿਨ ਹੋ ਗਏ ਇਹ ਜਿੱਤੀ ਨੂੰ ਇਹਨੂੰ?
5 ਦਿਨ ਹੋ ਗਏ ਜੀ।
5 ਦਿਨ ਹੋ ਗਏ। 5 ਦਿਨਾਂ ਦੇ ਵਿੱਚ ਕੁਛ ਕੀਤਾ?
ਹਾਂਜੀ। ਹਾਂਜੀ,
ਕੀ ਕੀਤਾ?
ਸਾਰਾ ਕੁਛ।
ਸਾਰਾ ਕੁਝ ਕੀਤਾ ਜੀ।
ਕਰ ਲਿਆ ਤੈਨੂੰ?
ਹਾਂਜੀ।
ਕਰ ਲਿਆ?
ਹਾਂਜੀ।
ਵਧੀਆ ਲੱਗਿਆ?
ਹਾਂਜੀ।
ਕਿਆ ਬਾਤ ਆ। ਤੁਸੀਂ ਦੇਖ ਲਓ ਦੋਸਤੋ, ਇਹਨੂੰ ਪਿਆਰ ਹੋ ਗਿਆ ਇਹਦੇ ਨਾਲ। ਕਹਿੰਦੇ ਹੁੰਦੇ ਆ ਨਾ ਵੀ ਸਬੱਬ ਜੋੜੀਆਂ ਮਿਲਾਵੇ ਰੱਬ, ਕਹਿੰਦੇ ਹੁੰਦੇ ਆ, ਉਹ ਕਹਾਵਤ ਜੀ ਬਣੀ ਹੋਈ, ਕੱਚੇ ਚੌਲ ਨੇ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਕੱਚੇ ਚੌਲ ਨੇ ਜਿਨ੍ਹਾਂ ਨੇ
ਉਹ ਗੱਲ ਹੋ ਗਈ ਅੱਜ ਇਹਨਾਂ ਦੀ।
ਬਣਾਈਆਂ
ਬਹੁਤ ਸੋਹਣੀ ਕਹਿੰਦੇ ਹੁੰਦੇ ਆ ਵੀ ਇਹ ਜੂਆ ਜਿੱਤ ਕੇ ਕੁੜੀ ਨੂੰ ਲਿਆਇਆ ਜਿੱਤ ਕੇ। ਕਮਾਲ ਦੀ ਗੱਲ ਹੈ ਯਾਰ ਵੀ ਇਹੋ ਜਿਹਾ ਵੀ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ, ਕਈ ਥਾਵਾਂ ਤੇ ਇਦਾਂ ਦਾ ਹੁੰਦਾ। ਮੈਂ ਮੰਨਦਾ, ਮੈਂ ਮਜ਼ਾਕ ਨਹੀਂ ਕਰਦਾ, ਕਈ ਥਾਵਾਂ ਤੇ ਜੂਆ ਇਦਾਂ ਖੇਡਿਆ ਜਾਂਦਾ, ਉੱਥੇ ਸ਼ਰਤਾਂ ਲੱਗਦੀਆਂ। ਜਦੋਂ ਉਹ ਚਾਬੀ ਚੂਬੀਆਂ ਰੱਖਦੇ ਆ ਸਾਹਮਣੇ, ਠੀਕ ਹੈ, ਜਿਹਦੇ ਹੱਥ ਦੇ ਵਿੱਚ ਜਿਹੜੀ ਇੱਕ ਚਾਬੀ ਆ ਜਾਂਦੀ ਆ, ਫਿਰ ਉਹ ਉਸ ਦੀ ਘਰ ਵਾਲੀ ਨੂੰ ਲੈ ਕੇ ਆਪਦੇ ਨਾਲ ਲੈ ਜਾਂਦਾ ਵੀ 2 ਦਿਨ ਲਈ ਜਾਂ 3 ਦਿਨ ਲਈ ਲੈ ਜਾਂਦੇ ਆ। ਇਹ ਸੱਚੀਆਂ ਗੱਲਾਂ। ਜੂਏ ਦੇ ਵਿੱਚ ਇਹ ਹਾਰ ਜਾਂਦੇ ਆ ਲੋਕ। ਹੁਣ ਇਹ ਜਿੱਤ ਕੇ ਲਿਆਇਆ ਇਹਨੂੰ, ਹੁਣ ਇਹ 10 ਬੰਦਿਆਂ ਕੋਲ ਪਹਿਲਾਂ ਵੀ ਗਈ ਆ, ਹੁਣ ਇਹ ਬੰਦਾ ਇਹਦੇ ਨਾਲ ਕੀ ਕਰੂਗਾ ਹੈਂ? ਹੁਣ ਇਹ ਕੱਲ੍ਹ ਨੂੰ ਤੈਨੂੰ ਪਤਾ ਨਹੀਂ ਯਾਰ, ਤੇ ਇਹਨੂੰ ਪਤਾ ਹੋਣਾ ਚਾਹੀਦਾ ਵੀ ਕੱਲ੍ਹ ਨੂੰ ਇਹ ਹੋਰ ਨਾਲ ਵੀ ਜਾਊਗੀ ਫਿਰ ਬਾਹਰ, ਗਲਤ ਵੀ ਹੋ ਸਕਦੀ ਹੈ।
ਨਹੀਂ ਜੀ, ਨਹੀਂ ਹੋ ਸਕਦੀ, ਭਰੋਸਾ ਮੈਨੂੰ ਜੀ ਇਹ 'ਤੇ।
ਕੀ ਪਤਾ ਤੈਨੂੰ ਲੁੱਟ ਕੇ ਲੈ ਜਾਏ ਕੁਛ।
ਨਹੀਂ ਜੀ, ਨਹੀਂ, ਨਹੀਂ ਲੁੱਟ ਕੇ ਲਿਆ ਸਰ।
5 ਦਿਨਾਂ ਦੇ ਵਿੱਚ ਭਰੋਸਾ ਕਿਵੇਂ ਕਰ ਲਿਆ?
5 ਦਿਨਾਂ ਦੇ ਵਿੱਚ, 5 ਦਿਨਾਂ 'ਚ ਕਰ ਲਿਆ ਭਰੋਸਾ ਜੀ। ਹੁਣ
ਪਹਿਲਾਂ ਵਾਲੀ ਨੂੰ ਕਿੰਨਾ ਟਾਈਮ ਹੋ ਗਿਆ ਤੇਰੇ ਨਾਲ?
ਪਹਿਲਾਂ ਵਾਲੀ ਹੋ ਗਏ ਸੀ ਵਾਹਵਾ ਚਿਰ ਜੀ, ਹੋ ਗਏ 5-4 ਸਾਲ ਜੀ।
ਵਾਹਵਾ ਚਿਰ ਮਤਲਬ 5 ਸਾਲ 4 ਸਾਲ। ਉਹਨੇ ਕਦੇ ਕੋਈ ਗਲਤੀ ਕੀਤੀ ਹੈ?
ਉਹਨੇ ਨਹੀਂ ਕੀਤੀ ਜੀ ਗਲਤੀ।
ਫਿਰ ਤੂੰ ਉਹਦੇ ਨਾਲ ਉਹਦਾ ਵਿਸ਼ਵਾਸਘਾਤ ਕਦੋਂ ਕੀਤਾ?
ਉਹਦਾ ਵਿਸ਼ਵਾਸ ਜੀ ਮੇਰੇ ਤੇ ਯਕੀਨ ਨਹੀਂ ਕਰਦੀ ਹੁੰਦੀ ਸੀ ਉਹ।
ਯਕੀਨ ਨਹੀਂ ਕਰਦੀ?
ਹਾਂਜੀ, ਆਪਣੇ ਤੇ ਵਿਸ਼ਵਾਸ ਨਹੀਂ ਕਰਦੀ ਸੀਗੀ ਉਹ।
ਤੇ ਤੂੰ ਹੁਣ ਕੰਮ ਛੱਡ ਦੇਂਗਾ?
ਹਾਂਜੀ, ਕੰਮ ਨਹੀਂ ਛੱਡਦਾ ਜੀ, ਕੰਮ ਛੱਡ ਦੇਂਗੇ ਜੀ। ਨਹੀਂ ਛੱਡਦਾ ਜੀ ਕੰਮ।
ਨਾਲੇ ਤੂੰ ਕਹਿੰਦਾ ਛੱਡ ਦਾਂਗੇ, ਨਹੀਂ ਨਹੀਂ ਛੱਡਦਾ।
ਇਹਨੂੰ ਨਹੀਂ ਦਾਅ 'ਤੇ ਲਾਉਂਦੇ, ਪੁਰਾਣੀ ਦਾਅ 'ਤੇ ਲਾ ਸਕਦਾ ਜੀ ਮੈਂ।
ਅੱਛਾ, ਤੂੰ ਕੰਮ ਨਹੀਂ, ਇਹ ਕੰਮ ਨਹੀਂ ਛੱਡਦਾ, ਪੁਰਾਣੀ ਦਾਤ ਲਾ ਦੇਂਗਾ। ਅੱਛਾ, ਵੀ ਪੈਸਾ ਕਮਾਏਗਾ ਕਿ ਫਿਰ ਕੁੜੀ ਹੋਰ ਹੀ ਲਏਗਾ ਜਿੱਤ ਕੇ?
ਪੈਸਾ ਜੀ।
ਪੈਸਾ ਹੀ ਕਮਾਉਣਾ?
ਹਾਂਜੀ, ਪੈਸਾ ਕਮਾ ਲਾਂਗੇ ਜੀ।
ਹਾਂ, ਫਿਰ
ਤੇ ਕੁੜੀ ਨਹੀਂ ਹੋਰ ਲਿਆਉਂਦਾ ਜੀ।
ਹਾਂ
ਹਾਂ
ਇਹ ਤਾਂ ਇੱਦਾਂ ਕਹਿ ਰਹੇ ਆ ਜੀ, ਮੈਂ ਇਸ ਨੂੰ ਦੱਸ ਰਹੀ ਹਾਂ, ਇਹ ਕਹਿੰਦਾ ਮੈਂ ਜਿਹੜੀ ਮੇਰੀ ਪੁਰਾਣੀ ਘਰ ਵਾਲੀ ਆ ਉਹਨੂੰ ਸਮਾਨ ਲਾ ਸਕਦੇ ਆ ਮੈਂ ਬਾਜੀ 'ਤੇ, ਇਹਨੂੰ ਨਹੀਂ ਲਾ ਸਕਦਾ।
ਹੂੰ।
ਫੇਰ ਵੇਖੂੰਗਾ ਗਾਂਹ ਪੁਰਾਣੀ ਨਹੀਂ।
ਘਰ ਪਸੰਦ ਆਇਆ ਤੈਨੂੰ?
ਹਾਂਜੀ, ਮੈਨੂੰ ਘਰ ਪਸੰਦ ਆਇਆ।
ਕੀ ਕੀ ਪਸੰਦ ਆਇਆ ਇਹਦਾ?
ਮੈਨੂੰ ਸਾਰਾ ਕੁਛ ਹੀ ਪਸੰਦ ਆ ਇਹਦਾ ਜੀ, ਸਾਰਾ ਕੁਛ ਵਧੀਆ, ਰੋਟੀ ਪਾਣੀ ਵਧੀਆ ਖਾਂਦੇ।
ਇਹ ਸੋਹਣਾ ਲੱਗਦਾ ਤੈਨੂੰ?
ਹਾਂਜੀ, ਮੈਨੂੰ ਵਧੀਆ ਲੱਗਦੇ ਆ, ਵਧੀਆ ਲੱਗਦੇ ਆ।
ਹੈਂ? ਪਹਿਲਾਂ ਵਾਲੇ ਜਿਹੜੇ ਸੋਹਣੇ ਸੀ ਕਿ ਨਹੀਂ?
ਪਹਿਲਾਂ ਵਾਲੇ ਵੀ ਠੀਕ ਠਾਕ ਜਿਹੇ ਸੀ, ਬਸ ਇਹਦੇ ਵਰਗੇ ਹੈ ਨਹੀਂ ਸੀ।
ਬੋਲ ਪਿਆ ਕਰਦੀ ਕੀ ਹੈ? ਵਰਤ ਵੁਰਤ ਰੱਖੇਂਗੀ?
ਸਾਰਾ ਕੁਛ ਰੱਖੂੰਗੀ ਮੈਂ, ਸਾਰਾ ਜੇ ਚੱਲ ਪਏ ਤੁਸੀਂ ਜਿੱਦਾਂ ਮੈਂ ਇਹਦੇ ਨਾਲ ਘੁੰਮਣ ਵੀ ਜਾਊਂਗੀ, ਗੁਰਦੁਆਰਿਆਂ 'ਚ ਮੱਥੇ ਟੇਕਣ ਵੀ ਜਾਊਂਗੀ, ਸਾਰੇ ਥਾਵਾਂ 'ਤੇ ਜਾਊਂਗੀ ਮੈਂ।
ਸਾਰੇ ਥਾਵਾਂ ਤੇ ਜਾਏਂਗੀ?
ਹਾਂਜੀ, ਲੈ ਕੇ ਜਾਣਗੇ, ਪੁੱਛ ਲਓ ਇਹਨਾਂ ਨੂੰ।
ਹਾਂਜੀ, ਲੈ ਕੇ ਜਾਵਾਂਗੇ ਜੀ, ਹਾਂ ਪੱਕਾ।
ਜਾਏਂਗਾ ਲੈ ਕੇ? ਅੱਛਾ, ਵਰਤ ਰੱਖੂਗੀ ਇਹ, ਫਿਰ ਤੇਰਾ ਮੂੰਹ ਵੇਖ ਕੇ ਇਹ ਪਾਣੀ ਪੀਊਗੀ, ਉਹ ਸਾਰਾ ਕੁਝ ਕਰੋਗੇ?
ਹਾਂਜੀ, ਕਰਾਂਗੇ ਜੀ।
ਹੈਂ? ਹੁਣ ਤੇਰੇ ਰਿਸ਼ਤੇਦਾਰ ਪਰਿਵਾਰ 'ਚ ਕੌਣ ਕੌਣ ਆ ਤੇਰੇ?
ਹਾਂਜੀ, ਪਰਿਵਾਰ ਦੇ ਵਿੱਚ ਅਸੀਂ ਦੋਨੇ ਜੀ, ਤਿੰਨੇ ਹਾਂ।
ਇਕੱਲੇ ਹੀ ਆ ਇਹ
ਤਿੰਨ ਹੋ ਗਏ ਹੁਣ?
ਹਾਂਜੀ, ਤਿੰਨ ਹੋ ਗਏ ਜੀ ਅਸੀਂ।
ਅੱਛਾ, ਜਵਾਕ ਹੈਗਾ ਕੋਈ?
ਜਵਾਕ ਹਜੇ ਇੱਕ ਲੈਣਾ ਜੀ, ਇੱਕ ਜਵਾਕ।
ਲੈਣਾ।
ਹਜੇ ਲਿਆ ਨਹੀਂ ਜਵਾਕ?
ਹਾਂਜੀ, ਲੈਣਾ ਇੱਕ ਜਵਾਕ।
ਹਾਂ, ਮਾਂ ਪਿਓ ਹੈ ਨਹੀਂ?
ਮਾਂ ਪਿਓ ਹੈ ਨਹੀਂ ਗੇ ਜੀ।
ਅੱਛਾ, ਮਾਂ ਪਿਓ ਹੈ ਨਹੀਂ। ਹੁਣ ਤੂੰ ਜਵਾਕ ਦੋ ਕੁੜੀਆਂ ਜੇ ਆਹ ਜਿੱਤ ਲਈਆਂ ਤੂੰ, ਠੀਕ ਆ, ਇਹਨਾਂ ਨਾਲ ਰਹਿਣਾ ਹੁਣ, ਇਹਨਾਂ ਦਾ ਉਹ ਰੋਟੀ ਪਾਣੀ ਕਿਵੇਂ ਕਰੇਗਾ ਹੁਣ?
ਰੋਟੀ ਪਾਣੀ ਆਪਾਂ ਵੀ ਚਲਾਵਾਂਗੇ ਜੀ, ਕੰਮ ਕਰਾਂਗੇ।
ਜੂਆ ਖੇਡੇਗਾ?
ਜੂਆ ਹਾਂ ਖੇਡਦਾ ਕਰਾਂਗੇ ਕਦੇ ਕਦਾਈ।
ਕਦੇ ਕਦਾਈ ਖੇਡਿਆ ਕਰੇਗਾ।
ਹਾਂਜੀ।
ਫਿਰ ਦਾਤ ਕੀ ਕੀ ਲਾਇਆ ਕਰੇਗਾ? ਜਿਵੇਂ ਤੂੰ ਕੋਈ ਉਹ ਪੁਰਾਣੀ ਜਨਾਨੀ ਲਾ ਦੇਂਗਾ ਆਪਦੀ, ਹੋਰ ਕੀ ਲਾਏਗਾ?
ਮੰਨ ਲਾ ਵੀ ਇਹਨਾਂ ਨੂੰ ਨਹੀਂ ਦਾਅ 'ਤੇ ਲਾਉਂਦੇ, ਤੇ ਜੇ ਉਹ ਮੰਨ ਲਾ ਕਿਤੇ ਸਮਾਨ ਘਰ ਦਾ ਸਮਾਨ ਲਾਤਾ, ਕਿਤੇ ਮੰਨ ਲਾ ਬਾਲਟੀ ਲਾਤੀ, ਕਿਤੇ ਕੁਛ ਲਾਤਾ, ਕਦੇ ਐਂ।
ਤੈਨੂੰ ਲੱਗਦਾ ਨਹੀਂ ਵੀ ਇਹ ਗਲਤ ਕੰਮ ਆ ਇਹ?
ਨਹੀਂ ਜੀ, ਮੈਨੂੰ ਨਹੀਂ ਗਲਤ, ਘਰ ਚੱਲਦਾ ਜੀ, ਮੈਨੂੰ ਨਹੀਂ ਗਲਤ ਲੱਗਦਾ।
ਇਹਨੂੰ ਗਲਤ ਨਹੀਂ ਲੱਗਦਾ ਕਿਉਂਕਿ ਇਹਦਾ ਘਰ ਚੱਲਦਾ ਇਹ ਕੰਮ 'ਚ, ਠੀਕ ਹੈ। ਸਾਰੀ ਗੱਲ ਕੀ ਆ ਜਿਹੜੀ ਤੁਹਾਨੂੰ ਮੈਂ ਦੱਸ ਦਿੰਦਾ, ਇਹਨੇ ਕੀ ਕੀਤਾ, ਇਹਨੂੰ ਪਿੰਡ ਦੇ ਵਿੱਚ ਨਾ ਮੈਂ ਕਹਿੰਦੇ ਹੁੰਦੇ ਵੀ ਟੌਰਚਰ ਕਰਦੇ ਸੀ ਲੋਕ, ਕਹਿੰਦੇ ਸੀ ਵੀ ਤੇਰਾ ਵਿਆਹ ਨਹੀਂ ਹੁੰਦਾ, ਤੇਰਾ ਵਿਆਹ ਨਹੀਂ ਹੁੰਦਾ। ਇਹ ਕੁੜੀਆਂ ਨੂੰ ਛੇੜਦਾ ਸੀ, ਬੁੜੀਆਂ ਨੂੰ ਛੇੜਦਾ ਸੀ ਤੇ ਇਹਦਾ ਨਾਮ ਮਜਨੂ ਬਣ ਗਿਆ ਪਿੰਡ ਦੇ ਵਿੱਚ, ਮਜਨੂ ਕਹਿਣ ਲੱਗ ਗਏ ਇਹਨੂੰ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਕੀ ਹੁੰਦਾ ਕਿ ਇਹ ਕਿਸੇ ਨੇ ਇਹਨੂੰ ਦੱਸਿਆ ਵੀ ਐਂ ਕਰਕੇ ਵੀ ਤੂੰ ਨਾ ਵੀ ਜਾ, ਵੀ ਤੂੰ ਐਂ ਕਰਕੇ ਵੀ ਉੱਥੇ ਦਾਅ ਲੱਗਦੇ ਆ, ਬੁੜੀਆਂ ਬੁੜੀਆਂ ਜੂਆ ਖੇਡਦੇ ਆ ਉੱਥੇ ਬੰਦੇ, ਉਹ ਕੁੜੀਆਂ ਦਾਅ ਤੇ ਲਾਉਂਦੀਆਂ, ਬੁੜੀਆਂ ਦਾਅ ਤੇ ਲਾਉਂਦੇ ਆ। ਇਹ ਉੱਥੇ ਪਹੁੰਚਿਆ, ਇਹਨੇ ਉੱਥੇ ਜੂਆ ਖੇਡਿਆ। ਇਹ ਕਹਿੰਦਾ ਮੇਰੇ ਕੋਲ ਬੁੜੀ ਤਾਂ ਹੈ ਨਹੀਂ ਸੀ, ਪਰ ਮੈਂ ਪੈਸੇ ਦਾਅ ਤੇ ਲਾ ਕੇ ਮੈਂ <clears throat> ਜਿੱਤ ਗਿਆ, ਮੈਂ ਜਿੱਤਿਆ ਬੁੜੀ। 5 ਸਾਲ ਉਹਦੇ ਨਾਲ ਰਿਹਾ। ਹੁਣ ਕਹਿੰਦਾ ਇਹ ਫੇਰ ਜੂਏ ਦੇ ਵਿੱਚ ਇੱਕ ਹੋਰ ਜਿੱਤ ਕੇ ਲਿਆਇਆ। ਹੁਣ ਇਹਨੂੰ ਰੱਖੂਗਾ ਇਹ, ਸੁਪਨੇ ਇਹਦੇ ਨਾਲ ਸਜਾਊਗਾ, ਜਿੰਨਾ ਵੀ ਚਿਰ ਟਾਈਮ ਰਹੂਗਾ ਇਹਦੇ ਨਾਲ ਰਹੂਗਾ, ਇਹਨੂੰ ਘੁਮਾਊਗਾ ਸ਼ਿਮਲੇ, ਚੰਡੀਗੜ੍ਹ, ਸੂਟ ਦਵਾਊਗਾ, ਚੰਗੇ ਕੱਪੜੇ ਦਵਾਊਗਾ, ਵਰਤ ਵੀ ਰੱਖੂਗੀ। ਹੁਣ ਕਹਿੰਦਾ ਮੈਂ ਇਹ ਕੰਮ ਛੱਡੂੰਗਾ ਵੀ, ਪਰ ਮੈਂ ਜੀ ਕਰਦਾ ਵੀ ਨਾ ਵੀ ਛੱਡਾਂ ਕਿਉਂਕਿ ਘਰ ਵੀ ਚਲਾਉਣਾ। ਹੁਣ ਕਹਿੰਦਾ ਜੇ ਮੈਂ ਦਾਅ ਤੇ ਲਾਊਂਗਾ ਵੀ ਤੇ ਪੁਰਾਣੀ ਜਨਾਨੀ ਮੈਂ ਆਪਦੇ ਦਾਅ ਤੇ ਲਾ ਦੂੰਗਾ, ਹੋਰ ਮੈਂ ਕੋਈ ਲੈ ਕੇ ਨਹੀਂ ਆਉਂਦਾ, ਪੈਸਾ ਹੀ ਕਮਾਊਂਗਾ ਬਸ, ਇਹਦੀ ਝੋਲੀ ਦੇ ਵਿੱਚ ਲਿਆ ਕੇ ਪੈਸੇ ਰੱਖ ਦਿਆ ਕਰੂੰਗਾ ਤੇ ਇਹ ਕੁਛ ਮਰਜ਼ੀ ਕਰੇ, ਨਿਆਰੇ ਲਵੇ ਬਸ। ਇਹ 10 ਬੰਦਿਆਂ ਕੋਲ ਪਹਿਲਾਂ ਵੀ ਜਾ ਕੇ ਆਈ ਆ, ਜਿਵੇਂ ਆਪਾਂ ਕਹਿ ਦਈਏ ਨਾ ਵੀ ਮੱਝ ਵੇਚਤੀ, ਬੱਕਰੀ ਵੇਚਤੀ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਜਾਂਦੀ ਹੈ, ਉਵੇਂ ਇਹ ਵੀ ਵੇਚਣ ਵਾਲਾ ਕੰਮ ਹੋਇਆ ਪਿਆ, ਇਹ ਵੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਪਹੁੰਚੀ ਜਾਂਦੀ ਆ। ਅੱਛਾ ਬਾਈ, ਉਹ ਕੰਮ ਤਾਂ ਨਹੀਂ ਹੋਇਆ ਕਦੇ ਵੀ ਇਹ ਵੀ ਜਿਵੇਂ ਪਹਿਲਾਂ ਵੀ ਜਾ ਕੇ ਆਈ ਆ, ਠੀਕ ਹੈ, 10 ਥਾਂ ਜਾ ਕੇ ਆਈ ਆ, ਤੇ ਉਸ ਤੋਂ ਬਾਅਦ ਜਿਵੇਂ ਮੱਝਾਂ ਵਿਕਦੀਆਂ, ਠੀਕ ਹੈ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਕਿਤੇ ਉਹ ਵੀ ਇਹਦਾ ਕੰਮ ਆ ਤੇ ਇਹਨੂੰ ਹੁਣ ਤੂੰ ਕੀ ਦੱਸ ਘਰੇ ਰੱਖੀ ਬੈਠਾ?
ਪਿਆਰ ਹੈ ਜੀ।
ਪਿਆਰ, ਪਿਆਰ ਤੇ ਦੁਨੀਆ ਤੁਰੀ ਫਿਰਦੀ ਆ। ਅੱਛਾ, ਜਵਾਕ ਲਏਂਗਾ?
ਹਾਂ, ਜਵਾਕ ਤਾਂ ਲਵਾਂਗੇ ਜੀ।
ਜਵਾਕ ਲਏਂਗਾ, ਅੱਛਾ ਹੈ।
ਹਾਂਜੀ।
ਫਿਰ ਉਹਨੂੰ ਪੜ੍ਹਾਏਂਗਾ, ਲਿਖਾਏਂਗਾ?
ਹਾਂਜੀ, ਪੜ੍ਹਾਵਾਂਗੇ, ਲਿਖਾਵਾਂਗੇ।
ਉਹਨੂੰ ਕੀ ਕਹੇਂਗਾ ਵੀ ਮੈਂ ਆਪਦੀ ਇਹ ਜਿਹੜੀ ਤੇਰੀ ਮਾਂ ਹੈਗੀ ਆ, ਇਹਨੂੰ ਮੈਂ ਜਿੱਤ ਕੇ ਲਿਆਇਆ ਜੂਏ ਦੇ ਵਿੱਚ?
ਨਾ ਜੀ, ਐਂ ਜਵਾਕਾਂ ਨੂੰ ਥੋੜਾ ਦੱਸ।
ਉਹ ਤਾਂ ਲੋਕ ਦੱਸ ਦੇਣਗੇ।
ਲੋਕਾਂ ਨੂੰ ਦੱਸੀ ਜਾਂਦੇ ਜੀ, ਬਾਅਦ ਚ ਕੁਛ ਨਹੀਂ ਹੁੰਦਾ ਜੀ।
ਬਾਅਦ ਚ ਕਿਉਂ ਤੈਨੂੰ ਲੋਕ ਦੱਸਣਗੇ ਇਹਨੂੰ ਵੀ ਪਿੰਡ ਦੇ ਵਿੱਚ ਕਿਹਾ ਕਰਨਗੇ ਤੈਨੂੰ ਜੂਏ ਜਿੱਤ ਕੇ ਲਿਆਇਆ, ਤੈਨੂੰ ਝੇਡਾਂ ਕਰਿਆ ਕਰਨਗੇ, ਫਿਰ ਕੀ ਬਣੂਗਾ?
ਲੋਕ ਤੇ ਵੀਰੇ ਬਾਹਲਾ ਕੁਛ ਕਹਿੰਦੇ ਆ।
ਲੋਕ ਤੇਰੇ ਜਵਾਕ ਵੀ ਕਹਿਣਗੇ?
ਕੋਈ ਜਵਾਕ ਨਹੀਂ ਕਹਿੰਦੇ, ਜਵਾਕਾਂ ਨੂੰ ਇੱਥੇ ਰੱਖਣਾ ਹੀ ਨਹੀਂ। ਅਸੀਂ ਬਾਹਰ ਪਿੰਡ ਲੈ ਲਾਂਗੇ, ਕਿਤੇ ਹੋਰ ਰਹਿਣ ਲੱਗ ਜਾਂਗੇ।
ਹੋਰ ਪਿੰਡ ਦੇ ਵਿੱਚ ਕਿਹੜਾ ਪਤਾ ਨਹੀਂ ਲੱਗਣਾ?
ਨਹੀਂ ਵੀਰੇ, ਬਠਿੰਡੇ ਰਹਿਣ ਲੱਗ ਜਾਂਗੇ, ਥਾਂ ਹੀ ਵੇਚ ਦੇਣਾ ਇੱਥੋਂ।
ਥਾਂ ਹੀ ਵੇਚ ਦੇਣਾ?
ਹਾਂਜੀ।
ਤੂੰ ਵੀ ਖੇਡੇਂਗੀ ਜੂਏ?
ਨਾ ਨਾ ਜੀ, ਮੈਂ ਨਹੀਂ ਖੇਡਦੀ।
ਇਹ ਤੇਰੇ ਮਾਂ ਪਿਓ ਤੇਰੇ ਤੇ ਗਰਵ ਮਹਿਸੂਸ ਕਰਦੇ? ਮਾਂ ਪਿਓ ਹੈਗੇ ਤੇਰੇ?
ਮਾਂ ਪਿਓ ਹੈ ਨਹੀਂ ਜੀ ਮੇਰੇ ਵੀ।
ਤਾਂ ਹੀ ਕਰਕੇ ਆਹ ਕੰਮ ਹੋ ਰਿਹਾ?
ਹਾਂਜੀ। ਹਾਂਜੀ।
ਜਿੱਥੇ ਪਹਿਲਾਂ ਤੂੰ ਰਹਿ ਕੇ ਆਈ ਆ, ਉਹ ਉਹਨਾਂ ਕੋਲ ਉਹ ਉੱਥੇ ਕੋਈ ਜਵਾਕ ਜਵੂਕ ਤਾਂ ਨਹੀਂ ਹੋਇਆ ਤੇਰਾ ਕੋਈ?
ਨਾ ਨਾ ਜੀ, ਕੁਛ ਨਹੀਂ।
ਹੂੰ?
ਨਾ ਨਾ, ਜਵਾਕ ਲੈਤਾ ਨਹੀਂ ਹਜੇ ਜੀ।
ਜਵਾਕ ਲਿਆ ਨਹੀਂ ਹਜੇ?
ਨਹੀਂ।
ਇਹਨੂੰ ਘਰੇ ਲੈ ਕੇ ਗਿਆ?
ਹਾਂਜੀ, 5 ਦਿਨ ਤਾਂ ਇਹਨੂੰ ਬਾਹਰ ਰੱਖਿਆ ਸੀਗਾ ਜੀ। ਹੁਣ ਮੈਂ ਇਹਨੂੰ ਘਰੇ ਲੈ ਗਿਆ ਜੀ।
ਅੱਛਾ, ਘਰੇ ਲੈ ਕੇ ਨਹੀਂ ਗਿਆ ਜਦੋਂ ਦਾ ਜਿੱਤ ਕੇ ਲਿਆਇਆ?
ਹਾਂ, ਨਹੀਂ ਲੈ ਕੇ ਗਏ ਸੀਗੇ ਜੀ।
ਕਿੱਥੇ ਰੱਖਿਆ ਬਾਹਰ ਫਿਰ?
ਬਾਹਰ ਹੀ ਰੱਖਿਆ 5 ਦਿਨ ਵੀ, ਉਹ ਮੰਨ ਲੈਣਾ ਹੋਟਲ 'ਚ ਰੱਖਿਆ ਸੀਗਾ ਜੀ।
ਹੋਟਲ 'ਚ ਰੱਖਿਆ। ਅੱਛਾ, ਤੂੰ ਘਰੇ ਹੁਣ ਲੈ ਕੇ ਜਾਏਂਗਾ ਇਹਨੂੰ, ਤੇਰੀ ਘਰ ਵਾਲੀ ਘਰੇ ਆ ਹੁਣ?
ਘਰੇ ਹੋਊਗੀ ਜੀ ਉਹ।
ਉਹ ਕੁਛ ਨਹੀਂ ਕਹਿੰਦੀ ਤੈਨੂੰ?
ਉਹਨੇ ਕਹਿਣੇ ਉਹਨੂੰ
ਉਹ ਕਹੂਗੀ ਵੀ ਇਹਨੂੰ ਕਿੱਧਰੋਂ ਲਿਆਇਆ, ਇਹ ਕੌਣ ਆ, ਕੰਜਰੀ ਐ, ਫਲਾਨਾ ਧਮਕਾ, ਉਹ ਜਿਵੇਂ ਬੋਲਦੀ ਹੁੰਦੀ ਆ ਉਵੇਂ ਬੋਲੂਗੀ। ਫਿਰ ਉਹ ਇਹਨੂੰ ਕਹੂਗੀ ਘਰੋਂ ਭੱਜ ਜਾ ਮੇਰੇ, ਫਲਾਨਾ ਧਮਕਾ, ਐਂ ਕਹੂਗੀ, ਫਿਰ ਕੀ ਕਰੇਗਾ?
ਉਹਨੂੰ ਭਜਾ ਦੂੰਗਾ ਜੀ, ਇਹਨੂੰ ਤਾਂ ਮੈਂ ਰੱਖੂੰਗਾ।
ਇਹਨੂੰ ਇਹ ਯਾਰ 5 ਦਿਨਾਂ ਦੇ ਵਿੱਚ ਇੰਨਾ ਕਿੰਨਾ ਪਿਆਰ ਹੋ ਗਿਆ ਉਹਦਾ ਤੇ ਅੱਕ ਗਿਆ?
ਨਾ ਹੀ ਪਿਆਰ ਤੇ ਇਹਨੂੰ ਪੱਕਾ ਹੀ ਪੈ ਗਿਆ ਜੀ।
ਉਹਦੇ ਨਾਲ?
ਉਹਦੇ ਨਾਲ ਅੱਕ ਗਿਆ ਜੀ।
ਉਹਦੇ ਨਾਲ ਅੱਕ ਗਿਆ ਤੂੰ?
ਹਾਂਜੀ।
ਹੁਣ ਇਹਨੂੰ ਰੱਖੇਗਾ ਹੈਂ?
ਹਾਂ, ਇਹਨੂੰ ਰੱਖੂੰਗਾ ਜੀ।
ਹੁਣ ਪਿੰਡ ਵਾਲੇ ਵੀ ਕਹਿਣਗੇ ਭੈਣ ਚ ਉਹ ਲਿਆਇਆ, ਉਹ ਮਜਨੂੰ ਇੱਕ ਹੋਰ ਲਿਆਇਆ, ਮਜਨੂੰ ਇੱਕ ਹੋਰ ਲਿਆਇਆ।
ਹਾਂਜੀ, ਪਿੰਡ ਵਾਲੇ ਤਾਂ ਕਹੀ ਜਾਣ, ਕਹਿਣ ਦੇ, ਫਿਰ ਆਪਾਂ ਨੂੰ ਕੀ ਹੈ ਜੀ।
ਲੋਕ ਕਹਿੰਦੇ ਰਹਿੰਦੇ?
ਹਾਂ, ਕਹਿੰਦੇ ਰਹਿੰਦੇ ਲੋਕ ਤਾਂ ਜੀ।
ਲੋਕ ਤੈਨੂੰ ਵੀ ਕਹਿੰਦੇ ਸੀ?
ਹਾਂ, ਮੈਨੂੰ ਵੀ ਕਹਿੰਦੇ ਸੀ।
ਹੁਣ ਲਿਆਇਆ?
ਹਾਂ।
ਹੁਣ ਕਿਵੇਂ ਕਰੇਗਾ?
ਹੁਣ ਇਹਨੂੰ ਰੱਖੂੰਗਾ ਜੀ।
ਲੈ ਕੇ ਜਾਏਗਾ ਹੁਣ?
ਹਾਂ, ਲੈ ਕੇ ਜਾਊਂਗਾ।
ਕਾਹਤੇ ਲੈ ਕੇ ਜਾਏਗਾ?
ਟ੍ਰੇਨ ਤੇ ਲੈ ਕੇ ਜਾਵਾਂਗੇ।
ਹਜੇ ਟ੍ਰੇਨ ਤੇ ਜਾਣਾ?
ਹਾਂਜੀ।
ਠੀਕ ਹੈ, ਬਹੁਤ ਬਹੁਤ ਵਧੀਆ। ਹੁਣ ਅੱਗੇ ਤੋਂ ਇਹ ਕੰਮ ਕਰੇਗਾ ਫਿਰ ਤੂੰ?
ਕਰ ਲਾਂਗੇ ਜੀ।
ਕਰਾਂਗੇ?
ਹਾਂ।
ਤੁਸੀਂ ਨਾਲ ਇਹਦੇ ਸਾਥ ਦਿਓਗੇ?
ਹਾਂਜੀ, ਹੁਣ ਅਸੀਂ ਜਾ ਰਹੇ ਹਾਂ।
ਅੱਛਾ, ਇਹਦੀ ਘਰ ਵਾਲੀ ਬੋਲੂਗੀ ਫਿਰ ਕੀ ਕਹੇਗਾ ਤੂੰ?
ਕੁਛ ਨਹੀਂ, ਬਸ ਇਹੀ ਸੰਭਾਲਣਗੇ ਜੀ।
ਹੂੰ?
ਇਹੀ ਸੰਭਾਲਣਗੇ।
ਨਹੀਂ, ਉਹ ਤੇਰੇ ਜੁੰਡੇ ਫੜ ਲਏ ਜਾਂ ਤੇਰੇ ਉਹ ਲੀੜੇ ਪੜ ਤੇ ਫਿਰ ਕੀ ਕਰੇਂਗੀ?
ਨਹੀਂ ਨਹੀਂ, ਪਹਿਲਾਂ ਇਹ ਜਾਣਗੇ ਘਰੇ, ਮੈਂ ਮਗਰ ਜਾਊਂਗੀ।
ਉਹਨੂੰ ਤੂੰ ਕੀ ਕਹੇਂਗੀ ਜਦੋਂ ਉਹ ਮਿਲ ਗਈ?
ਤੇ ਮੈਂ
ਉਹਨੂੰ ਵੀ ਰੱਖੇਂਗੀ ਕਿ ਉਹਦੇ ਨਾਲ ਰਹਿ ਲੇਂਗੀ ਕਿ ਉਹਨੂੰ ਭਜਾਏਂਗੀ ਘਰੋਂ?
ਭਜਵਾਉਂਗੀ ਜੀ ਮੈਂ ਤਾਂ।
ਭਜਾਏਂਗੀ?
ਹਾਂਜੀ।
ਕਿਵੇਂ ਤਲਾਕ ਦਵਾਏਂਗੀ?
ਹਾਂਜੀ।
ਕੇਸ ਵੀ ਹੋ ਸਕਦਾ ਤੁਹਾਡੇ ਤੇ।
ਨਹੀਂ ਹੁੰਦਾ ਜੀ।
ਕੋਈ ਚੱਕਰ ਨਹੀਂ?
ਨਹੀਂ ਹੁੰਦਾ।
ਹੁਣ ਤੁਸੀਂ ਜਾਂਦੇ ਹੋ?
ਹਾਂਜੀ, ਜਾਣੇ ਜੀ।
ਚਲੋ ਠੀਕ ਆ।
ਆ ਜਾਓ ਜੀ।
ਠੀਕ ਹੈ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੀ ਅੱਜ ਤੁਹਾਨੂੰ ਵੀਡੀਓ ਵਿਖਾਈ ਆ ਮੈਂ, ਜਿਹੜੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਵੇਖ ਸਕਦੇ ਹੋ ਦੋਸਤੋ ਵੀ ਮਜਨੂ ਨਾਂ ਦਾ ਮੁੰਡਾ, ਠੀਕ ਹੈ, ਇੱਕ ਜੂਏ ਦੇ ਵਿੱਚ ਕੁੜੀ ਜਿੱਤ ਕੇ ਲਿਆਇਆ। ਪਹਿਲਾਂ ਵੀ ਉਹ ਜਿੱਤ ਕੇ ਆਇਆ ਸੀ, ਰਿਸ਼ਤਾ ਹੁੰਦਾ ਨਹੀਂ ਸੀ, ਵਿਆਹ ਹੁੰਦਾ ਨਹੀਂ ਸੀ, ਕਿਤੇ ਉਹਨੂੰ ਕੋਈ ਕੁੜੀ ਨਹੀਂ ਦਿੰਦਾ ਸੀ, ਪਿੰਡ ਦੇ ਵਿੱਚ ਕੁੜੀਆਂ ਵੀ ਛੇੜਦਾ ਰਹਿੰਦਾ ਸੀ। ਉੱਥੋਂ ਨਾਂ ਉਹਦਾ ਮਜਨੂ ਬਣ ਗਿਆ। ਹੌਲੀ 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 ਉਸ ਨੂੰ ਕਿਸੇ ਨੇ ਦੱਸਤਾ, ਸੱਥ ਦੇ ਵਿੱਚ ਬੈਠਿਆਂ ਨੂੰ ਜਾਂ ਗਲੀ ਦੇ ਵਿੱਚ ਜਾਂਦਿਆਂ ਨੂੰ ਦੱਸਤਾ ਵੀ ਉੱਥੇ ਐਦਾਂ ਕਰਕੇ ਬੁੜੀਆਂ ਲੱਗਦੀਆਂ ਦਾਅ ਦੇ ਉੱਤੇ ਜੂਆ ਖੇਡਦਾ ਤੂੰ, ਉੱਥੇ ਤੂੰ ਤਗੜਾ ਜੂਆ ਖੇਡ, ਮਾੜਾ ਮੋਟਾ ਜੂਆ ਨਾ ਖੇਡ। ਫਿਰ ਉਹ ਇਹਨੇ ਕੀ ਕੀਤਾ, ਫਿਰ ਉੱਥੇ ਜਾ ਕੇ ਪੈਸੇ ਲਾਏ, ਉੱਥੇ ਇੱਕ ਬੁੜੀ ਜਿੱਤੀ, ਬੁੜੀ ਜਿੱਤ ਲਈ, ਉਹਨੂੰ 5 ਸਾਲ ਰੱਖਿਆ ਨਾਲ। ਫਿਰ ਇਹਨੇ ਇੱਕ ਹੋਰ ਬੁੜੀ ਜਿੱਤ ਲਈ, ਠੀਕ ਹੈ, ਫਿਰ ਉਹਨੂੰ ਅੱਜ ਲੈ ਕੇ ਆਇਆ, ਹਜੇ ਘਰੇ ਲੈ ਕੇ ਨਹੀਂ ਗਿਆ, 5 ਦਿਨ ਹੋ ਗਏ ਇਹਨੂੰ ਹੋਟਲ ਦੇ ਵਿੱਚ ਰੱਖਦੇ ਨੂੰ। ਹੁਣ ਇਹ ਉਹਨੂੰ ਲੈ ਕੇ ਜਾਊਗਾ, ਠੀਕ ਹੈ, ਉਹਦੇ ਕੋਲ ਲੈ ਕੇ ਜਾਊ ਘਰੇ, ਕੀ ਕਲੇਸ਼ ਬਣੂਗਾ, ਕੀ ਗੱਲ ਬਣੂਗੀ, ਸਾਰੇ ਹੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਵਿਖਾਵਾਂਗੇ। ਰੱਬ ਸੁੱਖ ਰੱਖੇ। ਤੇ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸ ਦਿੰਦਾ, ਜੂਆ ਇਹ ਸਾਡੀ ਇੱਕ ਵੀਡੀਓ ਐਂਟਰਟੇਨਮੈਂਟ ਆ, ਇਹ ਸਾਡਾ ਐਕਟ ਸੀਗਾ, ਇਹ ਤੇ ਤੁਸੀਂ ਸੀਰੀਅਸ ਨਾ ਲਿਓ ਗੱਲ ਨੂੰ, ਬਸ ਤੁਸੀਂ ਨਿਆਰੇ ਲਓ। ਦੂਜੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਜੂਏ ਦੇ ਵਿੱਚ ਜਿਹੜੇ ਬੰਦੇ ਜੂਆ ਖੇਡਦੇ ਆ, ਬਹੁਤ ਘਟੀਆ ਚੀਜ਼ ਹੈ ਜੂਆ। ਜੂਆ ਕੋਈ ਵਧੀਆ ਚੀਜ਼ ਨਹੀਂ ਹੈਗੀ। ਜੂਏ ਦੇ ਵਿੱਚ ਤੁਸੀਂ ਕੰਮ ਆਪਦਾ ਘਰ ਬਰਬਾਦ ਕਰ ਲੈਂਦੇ ਹੋ, ਜਵਾਕ ਬਰਬਾਦ ਕਰ ਲੈਂਦੇ ਹੋ, ਆਪਦੇ ਘਰ ਦਾ ਹਰ ਇੱਕ ਚੀਜ਼ ਵੇਚ ਕੇ ਦਾਅ ਲੈਂਦੇ। ਜਦੋਂ ਟੈਨਸ਼ਨਾਂ ਤੁਹਾਨੂੰ ਇਹ ਚੀਜ਼ ਨਾਲ ਟੈਨਸ਼ਨਾਂ ਆਉਂਦੀਆਂ, ਠੀਕ ਹੈ, ਇਹ ਚੀਜ਼ਾਂ ਤੋਂ ਬਚ ਕੇ ਰਹੋ ਦੋਸਤੋ। ਜੂਆ ਚੰਗੀ ਚੀਜ਼ ਨਹੀਂ ਹੈਗੀ। ਸਾਡਾ ਹੱਕ, ਸਾਡਾ ਦਿਲ ਨਹੀਂ ਕਰਦਾ ਵੀ ਤੁਹਾਨੂੰ ਇਹ ਇੱਕ ਪ੍ਰਮੋਟ ਨਹੀਂ ਕਰਦੇ ਅਸੀਂ ਇਸ ਜੂਏ ਨੂੰ, ਬਸ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਜੂਏ ਦੇ ਵਿੱਚ ਘਾਟੇ ਬਹੁਤ ਹੈਗੇ ਸਾਡੇ। ਇਹ ਤਾਂ ਵੈਸੇ ਨਾਰਮਲ ਇੱਕ ਵੀਡੀਓ ਤੁਹਾਨੂੰ ਐਂਟਰਟੇਨਮੈਂਟ ਕਰਨ ਵਾਸਤੇ ਵੀਡੀਓ ਬਣਾਤੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਜਾਣਾ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।